ਹਾਂ ਬੇਟੇ, ਕੀ ਨਾਮ ਹੈ?
ਕੀ ਨਾਮ ਹੈ ਬੱਚੇ ਦਾ?
ਮੇਰਾ ਨਾਮ ਮਨਨ ਗੋਇਲ ਹੈ।
ਕਿਹੜੀ ਜਗ੍ਹਾ ਤੋਂ?
ਮੈਂ ਮੌੜ ਮੰਡੀ ਤੋਂ ਹਾਂ।
ਤਾਂ ਸਨਮਾਨਿਤ ਕਿਵੇਂ ਕੀਤਾ ਗਿਆ, ਕੀ ਕੀਤਾ ਗਿਆ ਇਸ ਤੁਹਾਡੇ ਵੱਲੋਂ?
ਮੈਂਨੇ ਰਮਾਇਣ ਮਨਕਾ 108 ਦਾ ਵਰਲਡ ਰਿਕਾਰਡ ਬਣਾਇਆ ਹੈ। ਮੇਰਾ ਨਾਮ India, Asia, World Record and Kings Book of Records ਦੇ ਵਿੱਚ ਮੇਰਾ ਨਾਮ ਦਰਜ ਹੋ ਗਿਆ ਹੈ ਤੇ
ਤੇ ਪ੍ਰੇਰਨਾ ਕਿਵੇਂ ਮਿਲੀ ਜੀ ਤੁਹਾਨੂੰ, ਕਿਵੇਂ ਵੀ ਇਸ ਤਰ੍ਹਾਂ ਕਰਨਾ ਚਾਹੀਦਾ?
ਮੇਰੇ ਛੋਟੇ ਭਾਈ ਦਾ ਵਰਲਡ ਰਿਕਾਰਡ ਬਣਿਆ ਹੋਇਆ ਹੈ, ਜੋ ਕਿ ਹਨੂਮਾਨ ਚਾਲੀਸਾ 1 ਮਿੰਟ 54 ਸੈਕਿੰਡ ਦੇ ਵਿੱਚ ਸੁਣਾ ਦਿੰਦਾ ਹੈ ਤੇ ਉਸਨੇ ਆਪਣਾ ਹੀ ਰਿਕਾਰਡ ਤੋੜ ਕੇ 1 ਮਿੰਟ 27 ਸਕਿੰਟਾਂ ਦੇ ਵਿੱਚ ਉਸਨੇ ਆਪਣਾ ਰਿਕਾਰਡ ਨਵਾਂ ਬਣਾ ਦਿੱਤਾ ਹੈ ਤੇ ਲਾਸਟ ਈਅਰ ਉਸਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ।
ਥੋੜਾ ਜਿਹਾ ਸੁਣਾ ਵੀ ਦਿਓ ਕਿਸ ਤਰ੍ਹਾਂ।
ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾਰਾਮ, ਜੈ ਰਘੁਨੰਦਨ ਜੈ ਘਨਸ਼ਾਮ, ਪਤਿਤ ਪਾਵਨ ਸੀਤਾਰਾਮ। ਬੀੜ ਪੜੀ ਜਬ ਭਗਤ ਪੁਕਾਰੇ, ਦੂਰ ਕਰੋ ਪ੍ਰਭੂ ਦੁੱਖ ਹਮਾਰੇ। ਦਸ਼ਰਥ ਕੇ ਘਰ ਜਨਮੇ ਰਾਮ, ਪਤਿਤ ਪਾਵਨ ਸੀਤਾਰਾਮ। ਵਿਸ਼ਵਾਮਿੱਤਰ ਮੁਨੀਸ਼ਵਰ ਆਏ, ਦਸ਼ਰਥ ਭੂਪ ਕੋ ਵਚਨ ਸੁਨਾਏ। ਸੰਗ ਮੇ ਭੇਜੇ ਲਕਸ਼ਮਣ ਰਾਮ, ਪਤਿਤ ਪਾਵਨ ਸੀਤਾਰਾਮ। ਵਨ ਮੇ ਜਾਏ ਤਾੜਕਾ ਮਾਰੀ, ਚਰਨ ਛੁਆਈ ਅਹਿਲਿਆ ਤਾਰੀ। ਰਿਸ਼ੀਓਂ ਕੇ ਦੁੱਖ ਹਰਤੇ ਰਾਮ, ਪਤਿਤ ਪਾਵਨ ਸੀਤਾਰਾਮ।
ਕਿੰਨੀਆਂ ਕੁ ਬੁੱਕ 'ਚ ਤੁਹਾਡਾ ਰਿਕਾਰਡ ਜਿਹੜਾ ਦਰਜ ਹੋਇਆ?
ਮੇਰਾ ਅਪਰੋਕਸੀਮੇਟ 10 ਬੁੱਕਸ ਦੇ ਵਿੱਚ ਨਾਮ ਦਰਜ ਹੋ ਗਿਆ ਹੈ।
ਤੇ ਜਿਹੜੀ ਇਹ ਤੁਹਾਨੂੰ ਸਿੱਖਿਆ ਦਿੱਤੀ ਹੈ, ਇਹ ਕਿਹਨੇ ਸਿੱਖਿਆ ਦਿੱਤੀ ਹੈ?
ਇਹ ਮੈਨੂੰ ਮੇਰੇ ਮਾਤਾ ਪਿਤਾ ਜੀਆਂ ਨੇ ਸਿੱਖਿਆ ਦਿੱਤੀ ਹੈ।
ਜਦੋਂ ਫਿਰ ਤੁਸੀਂ ਪੜ੍ਹਦੇ ਹੋ, ਪਹਿਲਾਂ ਕੰਠ ਕਰਦੇ ਹੋਗੇ, ਜਦੋਂ ਯਾਦ ਕਰਦੇ ਹੋ, ਉਦੋਂ ਬਾਅਦ ਫਿਰ ਕਿਹਨੂੰ ਸੁਣਾ ਕੇ ਸੁਣਾਉਂਦੇ?
ਮੈਂ ਇਹ ਆਪਣੇ ਦਾਦਾ ਦਾਦੀ ਜੀ ਨੂੰ ਸੁਣਾਉਂਦਾ।
ਦੱਸੋ, ਕੀ ਕਹਿਣਾ ਚਾਹੁੰਦੇ ਹੋ, ਬੱਚੇ ਨੂੰ ਸਨਮਾਨਿਤ ਕੀਤਾ ਗਿਆ?
ਤੇ ਬੱਚੇ ਨੂੰ ਪਹਿਲਾਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਬੱਚੇ ਦਾ ਨਾਮ ਆਇਆ, ਫਿਰ ਏਸ਼ੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਇਆ, ਫਿਰ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਆਇਆ। ਪਹਿਲਾਂ ਮੇਰੇ ਛੋਟੇ ਬੱਚੇ ਨੇ ਜਿਹੜਾ ਵਰਲਡ ਰਿਕਾਰਡ ਬਣਾਇਆ ਸੀ, ਉਹਨੂੰ ਦੇਖਦੇ ਹੋਏ ਇਹ ਬੱਚੇ ਨੇ ਵੀ ਚਾਹਿਆ ਮੈਂ ਕੁਝ ਕਰਕੇ ਦਿਖਾਵਾਂ ਜੀ। ਉਦੋਂ ਬਾਅਦ ਉਸ ਤੋਂ ਪ੍ਰੇਰਨਾ ਮਿਲਦੇ ਹੋਏ ਇਹਨੇ ਇਸ ਦਾ ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਜੀ। ਇਹਨੇ ਰਮਾਇਣ ਮਨਕਾ 108 ਜੀ ਫਾਸਟੈਸਟ ਗਾ ਕੇ ਦੁਨੀਆ ਦਾ ਪਹਿਲਾ ਬੱਚਾ ਬਣਿਆ ਜਿਹਨੇ ਬਹੁਤ ਜਲਦੀ ਗਾਇਆ।
ਪਹਿਲੇ ਬੱਚੇ ਨੂੰ ਕਿਵੇਂ ਸਨਮਾਨਿਤ ਕੀਤਾ ਗਿਆ?
ਪਹਿਲੇ ਬੱਚੇ ਨੂੰ ਜੀ ਉਸਨੇ 1 ਮਿੰਟ 54 ਸਕਿੰਟਾਂ ਦੇ ਵਿੱਚ ਜੀ ਹਨੂੰਮਾਨ ਚਾਲੀਸਾ ਗਾ ਕੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਉਸ ਨੂੰ।
ਇਸ ਬੱਚੇ ਦਾ ਕਿੰਨੀਆਂ ਬੁੱਕਾਂ 'ਚ ਰਿਕਾਰਡ ਕੀਤਾ ਗਿਆ ਦਰਜ ਹੋਇਆ?
ਇਹ ਬੱਚੇ ਦਾ, ਛੋਟੇ ਬੱਚੇ ਦਾ ਜੀ?
ਛੋਟੇ ਦਾ ਵੀ ਦੱਸ ਦਿਓ, ਵੱਡੇ ਦਾ ਵੀ।
ਇਹ ਛੋਟੇ ਬੱਚੇ ਦਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਹੋਇਆ, ਵਰਲਡ ਰਿਕਾਰਡ ਯੂਨੀਵਰਸਿਟੀ ਦੇ ਵਿੱਚ ਨਾਮ ਦਰਜ ਹੋਇਆ ਤੇ ਐਕਸਕਲੂਸਿਵ ਵਰਲਡ ਰਿਕਾਰਡ ਦੇ ਵਿੱਚ ਨਾਮ ਦਰਜ ਹੋਇਆ ਤੇ ਬੱਚੇ ਨੂੰ ਪ੍ਰਿਤਵਾ ਸ਼੍ਰੀ ਅਵਾਰਡ ਮਿਲਿਆ ਜੀ ਤੇ ਬੱਚੇ ਨੂੰ ਕਿੰਗ ਅਵਾਰਡ ਮਿਲਿਆ ਜੀ ਤੇ ਸਵਾਭਿਮਾਨ ਅਵਾਰਡ ਮਿਲਿਆ। ਬੱਚੇ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ, ਉਸ ਤੋਂ ਬਾਅਦ ਪੰਜਾਬ ਦੇ ਗਵਰਨਰ ਵੱਲੋਂ ਸਨਮਾਨਿਤ ਕੀਤਾ ਗਿਆ ਜੀ ਤੇ ਰਾਜਸਥਾਨ ਦੇ ਉੱਥੇ ਕੁਝ ਆਪਣਾ ਮਿਨਿਸਟਰ ਸੀ ਜਿਨ੍ਹਾਂ ਨੇ ਸਨਮਾਨਿਤ ਕੀਤਾ ਗਿਆ ਬੱਚੇ ਨੂੰ ਰਾਜਸਥਾਨ ਦੇ ਜੈਪੁਰ ਦੇ ਵਿੱਚ।
ਬੱਚੇ ਨੂੰ ਇਹ ਚੇਟਕ ਕਿੱਥੋਂ ਲੱਗੀ? ਕਿ ਕੋਈ ਤੁਹਾਡੇ ਹੋਰ ਪਰਿਵਾਰ 'ਚ ਹੈਗਾ ਧਾਰਮਿਕ ਰਸਤੇ ਦਾ?
ਪਰਿਵਾਰ ਦੇ ਵਿੱਚ ਇਸ ਤਰ੍ਹਾਂ ਹੈ ਜੀ, ਹਨੂੰਮਾਨ ਚਾਲੀਸਾ ਦਾ ਪਾਠ ਅਸੀਂ ਸਾਰੇ ਹੀ ਕਰਦੇ ਹਾਂ ਜੀ, ਠੀਕ ਹੈ ਜੀ। ਇਹ ਪਾਠ ਤੋਂ ਉਸ ਤੋਂ ਬੱਚੇ ਨੂੰ ਹੌਲੀ ਹੌਲੀ ਉਹਨੂੰ ਪ੍ਰੇਰਨਾ ਮਿਲਦੀ ਰਹੀ ਜੀ। ਇੱਕ ਦੋ ਫੰਕਸ਼ਨ ਸੀ ਸਾਡੇ ਜੀ ਮੰਡੀ ਦੇ ਵਿੱਚ ਜੀ, ਸਾਲਾਸਰ ਮੰਡਲ ਦਾ, ਉੱਥੋਂ ਉਹਨਾਂ ਨੇ ਪ੍ਰਾਈਜ਼ ਰੱਖਿਆ ਹੋਇਆ ਸੀ, ਜਿਹੜਾ ਸਭ ਤੋਂ ਛੋਟਾ ਬੱਚਾ ਹਨੂੰਮਾਨ ਚਾਲੀਸਾ ਬਿਨਾਂ ਦੇਖੇ ਗਾਊਗਾ, ਉਹਨੂੰ ਅਸੀਂ ਸਨਮਾਨਿਤ ਕਰਾਂਗੇ ਤੇ ਇਸ ਤਰ੍ਹਾਂ ਉਸੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ। ਇਹੀ ਬੱਚਾ ਨਿਕਲਿਆ ਸਭ ਤੋਂ ਤੇਜ਼ ਗਾਉਣ ਵਾਲਾ ਜੀ।
ਹਾਂਜੀ, ਕੀ ਨਾਮ ਹੈ ਜੀ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਡਾਕਟਰ ਅਮਨਦੀਪ ਹੈ ਜੀ, ਮੈਂ ਮੌੜ ਮੰਡੀ ਤੋਂ ਬਿਲੋਂਗ ਕਰਦੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਨੂੰ ਸਨਮਾਨਿਤ ਕੀਤਾ ਗਿਆ?
ਮੈਨੂੰ ਬਹੁਤ ਹੀ ਖੁਸ਼ੀ ਹੈ ਤੇ ਮੈਨੂੰ ਆਪਣੇ ਬੱਚਿਆਂ ਤੇ ਬਹੁਤ ਹੀ ਪ੍ਰਾਊਡ ਹੈ ਕਿ ਮੇਰੇ ਬੱਚੇ ਇਸ ਚੰਗੇ ਰਾਹ ਉੱਤੇ ਚੱਲ ਰਹੇ ਨੇ ਜੀ ਤੇ ਆਪਣੀ ਮੰਡੀ ਦਾ ਨਾਮ, ਆਪਣੇ ਫੈਮਿਲੀ ਦਾ ਨਾਮ, ਆਪਣੇ ਫਾਦਰ ਦਾ ਨਾਮ ਰੌਸ਼ਨ ਕਰ ਰਹੇ ਨੇ ਜੀ।
ਪ੍ਰੇਰਨਾ ਕਿਵੇਂ ਮਿਲੀ?
ਵੱਡੇ ਬੱਚੇ ਨੂੰ ਜੀ ਪ੍ਰੇਰਨਾ ਆਪਣੇ ਛੋਟੇ ਬ੍ਰਦਰ ਤੋਂ ਮਿਲੀ, ਜਦੋਂ ਉਹਨੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰਕੇ ਤਾਂ ਰਾਸ਼ਟਰਪਤੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਤਾਂ ਇਹਨੂੰ ਵੀ ਲੱਗਿਆ ਕਿ ਮੈਂ ਵੀ ਕੁਛ ਇੱਦਾਂ ਦਾ ਕਰਾਂ ਜਿਸ ਨਾਲ ਮੇਰਾ ਵੀ ਕੋਈ ਵਰਲਡ ਰਿਕਾਰਡ ਬਣੇ। ਤਾਂ ਕਰਕੇ ਉਹਨੇ ਜੀ ਰਮਾਇਣ ਮਨਕਾ 108 ਯਾਦ ਕੀਤਾ ਤੇ ਉਹਦਾ ਮੂੰਹ ਜ਼ੁਬਾਨੀ ਉਚਾਰਨ ਕੀਤਾ।
ਘਰ ਵਿੱਚ ਇਹਨਾਂ ਨੂੰ ਕੌਣ ਸਿੱਖਿਆ ਦੇ ਰਿਹਾ ਹੈਗਾ ਜੀ ਫਿਰ?
ਸਾਡੀ ਸਾਰੀ ਫੈਮਿਲੀ ਹੀ ਬਹੁਤ ਅਧਿਆਤਮਿਕ ਹੈ ਜੀ, ਸਾਰੇ ਰੋਜ਼ਾਨਾ ਪਾਠ ਕਰਦੇ ਹਨ। ਇਹਦੇ ਦਾਦੀ ਜੀ ਰੋਜ਼ ਰਮਾਇਣ ਮਨਕਾ 108 ਪੜ੍ਹਦੇ ਹਨ ਜੀ, ਤਾਂ ਉਹਨਾਂ ਤੋਂ ਹੀ ਬੁੱਕ ਲੈ ਕੇ ਇਹਨੇ ਲਰਨ ਕੀਤੀ ਹੈ ਜੀ।
ਸਮਾਜ ਵਿੱਚੋਂ ਕਿੰਨਾ ਕੁ ਸਨਮਾਨ ਮਿਲਦਾ ਜਦੋਂ ਹੁਣ ਵੱਖ-ਵੱਖ ਜਗ੍ਹਾ ਤੋਂ ਨਾਮ ਵੀ ਦਰਜ ਕੀਤੇ ਬੁੱਕਸ ਵਿੱਚ ਔਰ ਉਹਨਾਂ ਨੇ ਰਾਸ਼ਟਰਪਤੀ ਨੇ ਸਨਮਾਨਿਤ ਵੀ ਕੀਤਾ ਗਿਆ?
ਸਮਾਜ ਵਿੱਚ ਬਹੁਤ ਹੀ ਵਧੀਆ ਰੈਪੂਟੇਸ਼ਨ ਬਣਦੀ ਹੈ ਜੀ, ਜਦੋਂ ਬੱਚੇ ਕੋਈ ਚੰਗਾ ਕੰਮ ਕਰਦੇ ਹਨ ਤੇ ਬੱਚਿਆਂ ਨੂੰ ਵੀ ਇੱਕ ਚੰਗੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈ ਕਿ ਇਹਨਾਂ ਦੀ ਫੈਮਿਲੀ ਇੰਨੀ ਰਿਲੀਜੀਅਸ ਹੈ, ਤਾਂ ਬੱਚੇ ਵੀ ਉਸ ਤਰ੍ਹਾਂ ਦੇ ਹੀ ਸੰਸਕਾਰੀ ਅਤੇ ਚੰਗੇ ਰਾਹ 'ਤੇ ਚੱਲ ਰਹੇ ਹਨ।
ਤੇ ਮਾਪੇ ਆ ਜ਼ਿਆਦਾਤਰ ਬੱਚਿਆਂ ਵੱਲ ਧਿਆਨ ਨਹੀਂ ਦੇ ਪਾਉਂਦੇ, ਕਈ ਬੱਚੇ ਹੀ ਗਲਤ ਰਸਤਿਆਂ ਤੇ ਚਲੇ ਜਾਂਦੇ ਆ। ਲੱਗਦਾ ਉਹਨਾਂ ਨੂੰ ਵੀ ਇਸ ਤਰ੍ਹਾਂ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਤੇ ਧਾਰਮਿਕ ਪੱਖ ਤੋਂ ਮਜ਼ਬੂਤ ਕਰਨਾ ਚਾਹੀਦਾ।
ਜਦੋਂ ਬੱਚੇ ਧਰਮ ਦੇ ਰਸਤੇ 'ਤੇ ਜਾਣਗੇ ਜੀ, ਤਾਂ ਉਹ ਕਦੇ ਵੀ ਕਿਸੇ ਗਲਤ ਰਸਤੇ ਉੱਤੇ ਨਹੀਂ ਜਾਣਗੇ। ਪੇਰੈਂਟਸ ਦਾ ਸਭ ਤੋਂ ਵੱਡਾ ਧਨ ਹੀ ਉਹਨਾਂ ਦੇ ਬੱਚੇ ਹਨ। ਜੇ ਪੇਰੈਂਟਸ ਇਸ ਗੱਲ ਨੂੰ ਸਮਝ ਲੈਣ ਤਾਂ ਸ਼ਾਇਦ ਆਪਣੇ ਬੱਚੇ ਸੁਧਰ ਜਾਣਗੇ ਤੇ ਗਲਤ ਰਸਤੇ 'ਤੇ ਕਦੇ ਨਹੀਂ ਪੈਣਗੇ।